ਮੀਟ ਨੂੰ ਭੱਜ ਭੱਜ ਕੇ ਪਏ ਬਰਾਤੀ, ਹੱਥਾਂ ਦੇ ਵਿੱਚੋਂ ਖੋਹ ਲਏ ਡੋਂਗੇ, ਕੁੜੀ ਵਾਲਿਆਂ ਨੇ ਦੇਖ ਕੇ ਕਰਤਾ ਬੰਦ ਖਾਣਾ। ਅਕਸਰ ਹੀ ਵਿਆਹਾਂ ਦੇ ਵਿੱਚ ਬਰਾਤੀਆਂ ਦੇ ਲਈ ਕੁੜੀ ਦੇ ਪਰਿਵਾਰ ਵੱਲੋਂ ਵੱਧ ਤੋਂ ਵੱਧ ਪ੍ਰਬੰਧ ਕੀਤਾ ਜਾਂਦਾ ਹੈ। ਹੁਣ ਇੱਕ ਬਰਾਤੀਆਂ ਦੀ ਵੀਡੀਓ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਹੈ। ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਬਰਾਤੀ ਕਿਸ ਤਰ੍ਹਾਂ ਵੇਟਰਾਂ ਦੇ ਹੱਥਾਂ ਵਿੱਚੋਂ ਮੀਟ ਵਾਲੀਆਂ ਥਾਲੀਆਂ ਖੋਹ ਕੇ ਲਿਜਾ ਰਹੇ ਨੇ। ਦਰਅਸਲ ਇਹ ਇੱਕ ਵਿਆਹ ਦੀ ਵੀਡੀਓ ਹੈ, ਜਦੋਂ ਬਰਾਤੀ ਆਉਂਦੇ ਹਨ ਤੇ ਸ਼ਾਂਤ ਬੈਠੇ ਹੁੰਦੇ ਹਨ ਤੇ ਆਰਕੈਸਟਰਾ ਦੇਖ ਰਹੇ ਹਨ, ਪਰ ਜਿਵੇਂ ਹੀ ਰੋਟੀ ਲਗਾਈ ਜਾਂਦੀ ਹੈ ਤਾਂ ਸਾਰੇ ਬਰਾਤੀ ਮੀਟ ਨੂੰ ਇਸ ਤਰ੍ਹਾਂ ਟੁੱਟ ਕੇ ਪੈ ਜਾਂਦੇ ਨੇ ਕਿ ਪਤਾ ਨਹੀਂ ਕਦੋਂ ਦੇ ਭੁੱਖੇ ਹੋਣ। ਵੇਟਰਾਂ ਦੇ ਹੱਥਾਂ ਉਹ ਮੀਟ ਵਾਲੀਆਂ ਥਾਲੀਆਂ ਖੋਹਣ ਲੱਗ ਜਾਂਦੇ ਨੇ। ਇਹ ਸਭ ਦੇਖ ਕੇ ਕੁੜੀ ਵਾਲੇ ਸਾਰਾ ਕੁਝ ਬੰਦ ਕਰ ਦਿੰਦੇ ਨੇ, ਕਿਉਂਕਿ ਬਰਾਤੀ ਮੀਟ ਖਾਂਦੇ ਘੱਟ ਸੀ ਤੇ ਥੱਲੇ ਸੁੱਟ ਕੇ ਖਰਾਬ ਜ਼ਿਆਦਾ ਕਰ ਰਹੇ ਸੀ। ਉਸ ਤੋਂ ਬਾਅਦ ਵਿਆਹ ਵਾਲੇ ਮੁੰਡੇ ਦਾ ਪਿਓ ਮਾਈਕ ਵਿੱਚ ਬੋਲ ਦਿੰਦਾ ਹੈ ਕਿ ਇਸ ਤਰ੍ਹਾਂ ਜੇ ਕਿਸੇ ਨੇ ਖਾਣਾ ਖਰਾਬ ਕਰਨਾ ਹੈ ਤਾਂ ਪੈਲਸ ਦੇ ਵਿੱਚ ਬਾਹਰ ਚਲਿਆ ਜਾਵੇ, ਫਿਰ ਚਾਹੇ ਉਹ ਸਾਡਾ ਕੋਈ ਰਿਸ਼ਤੇਦਾਰ ਕਿਉਂ ਨਾ ਹੋਵੇ, ਖਾਣਾ ਹੈ ਤਾਂ ਬੰਦਿਆਂ ਵਾਂਗ ਖਾਓ। ਉਸ ਤੋਂ ਬਾਅਦ ਸਾਰੇ ਬਰਾਤੀ ਸ਼ਾਂਤ ਹੋ ਕੇ ਖਾਣਾ ਖਾਣ ਲੱਗ ਜਾਂਦੇ ਨੇ। ਤਾਂ ਦੋਸਤੋ, ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਤਾਂ ਇੱਕ ਲਾਈਕ ਕਮੈਂਟ ਜ਼ਰੂਰ ਕਰ ਦੇਣਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ ਦੋਸਤੋ।